ਕੇਂਦਰੀ ਮੰਤਰੀ Nitin Gadkari ਨੇ ਪੰਜਾਬ ਨੂੰ ਚੇਤਾਵਨੀ ਭਰੀ ਚਿੱਠੀ ਲਿਖੀ ਹੈ। ਇਸ ਚਿੱਠੀ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਨਵਾਂ ਬੰਬ ਫੋੜ ਦਿੱਤਾ ਹੈ। ਪੰਜਾਬ ਦੇ ਵਿੱਚ N H A I ਦੇ ਅਧਿਕਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਇਹ ਚਿੱਠੀ ਲਿਖੀ ਗਈ ਹੈ ਤੇ Nitin Gadkari ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ ਹੈ। N H A I ਦੇ ਅਧਿਕਾਰੀ ਅਤੇ ਠੇਕੇਦਾਰ ਪਰੇਸ਼ਾਨ ਹੋ ਰਹੇ ਨੇ। ਪੰਜਾਬ ਦੇ ਵਿੱਚ ਪਹਿਲਾਂ ਇੱਕ ਸੌ ਤਿੰਨ ਕਿਲੋਮੀਟਰ ਦੇ ਬੱਤੀ ਸੌ ਤਰੇਹਠ ਕਰੋੜ ਰੁਪਏ ਦੇ ਪ੍ਰੋਜੈਕਟ ਬੰਦ ਕਰ ਦਿੱਤੇ ਗਏ ਨੇ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਦੋ ਸੌ ਤਰਾਨਵੇਂ ਕਿਲੋਮੀਟਰ ਦੇ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੇ ਪ੍ਰੋਜੈਕਟ ਬੰਦ ਕਰ ਦਿਆਂਗੇ। ਕੇਂਦਰੀ ਮੰਤਰੀ Nitin Gadkari ਦੀ ਇਸ ਚਿੱਠੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਮੰਤਰੀ ਹਰਪਾਲ ਚੀਮਾ ਨੇ ਕੀ ਕਿਹਾ ਹੈ, ਉਹ ਵੀ ਤੁਸੀਂ ਸੁਣ ਲਓ।
देखिए, जितने भी प्रोजेक्ट नेशनल हाईवे अथॉरिटी के india india के पंजाब में चल रहे हैं, वो सभी पे कार्य हो रहा है। मैं समझता हूं जानबूझ के एक सोची समझी षड्यंत्र के तहत, एक कंस्पिरेसी के तहत उन्होंने ऐसा बयान दिया है। पंजाब में लॉ एंड ऑर्डर की पोजीशन जो है बहुत अच्छी है। पंजाब में उद्योग आ रहे हैं, पंजाब में इंडस्ट्री आ रही है और पंजाब आगे बढ़ रहा है।
पंजाब के इससे पहले इससे पहले जो भी आप लोगों ने अपील भी की, भगवंत मान ने मुलाकात भी की कई प्रोजेक्ट को लेकर, आपको लगता है कि उसका असर पड़ेगा आगामी दिनों में?
देखिए, बहुत सा
जो केंद्र सरकार के काफी प्रोजेक्ट है जो पंजाब को मिल सकते थे, वो नहीं मिलेंगे, ऐसा कुछ असर पड़ेगा?
देखिए देखिए बहुत सारे फंड जो जो हमारे रूरल डेवलपमेंट फंड है, नेशनल हेल्थ मिशन के पैसे हैं, हमारे कैपिटल असिस्टेंट है, वो सभी पैसे सेंटर सरकार ने एक षड्यंत्र के तहत, एक कंस्पिरेसी के तहत हमारे रोके हुए हैं। यही यही कारण है कि अब और भी फंड रोकने जा रहे हैं। सो मैं समझता हूं पंजाब से भारतीय जनता पार्टी नफरत करती है।
ਇਸ ਮਾਮਲੇ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਹੈ ਕਿ ਕੇਂਦਰ ਪਹਿਲਾਂ ਹੀ ਪੰਜਾਬ ਦੇ ਨਾਲ ਵਿਤਕਰਾ ਕਰਦਾ ਰਿਹਾ ਹੈ, ਪਰ ਮੈਂ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਉਹ ਕਾਨੂੰਨ ਹੱਥ ਵਿੱਚ ਨਾ ਲੈਣ।
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਅਸੀਂ ਪੰਜਾਬ ਦੇ ਪ੍ਰੋਜੈਕਟ ਰੱਦ ਕਰ ਦਿਆਂਗੇ, ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਕੇਂਦਰ ਵਿਤਕਰਾ ਕਰ ਰਿਹਾ ਹੈ, ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ। ਈਵਨ ਇਸ ਵਾਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ ਐਂਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ, ਨਾ ਇੰਡਸਟਰੀ ਵਾਸਤੇ ਨਾ ਕਿਸਾਨ ਵਾਸਤੇ। ਰਹੀ ਗੱਲ law and order the, to be very honest, ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਇਹ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਲੋਕ ਵੀ ਸਾਰੇ, ਸਾਡਾ ਐਜੀਟੇਸ਼ਨ ਕਰਨ ਦਾ ਹੱਕ ਹੈ, ਤਰੀਕਾ ਹੈ, ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ 'ਚ ਨਾ ਲਿਆ ਜਾਵੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ, ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ, ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਵੀ, ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ। ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ। ਐਂਡ ਇਹਦੇ ਵਿੱਚ ਆਰਬਿਟ੍ਰੇਸ਼ਨ ਕੋਲੇ ਕਈਆਂ ਦੇ ਕੇਸਿਸ ਗਏ ਹੋਏ ਨੇ, ਉਹ ਆਰਬਿਟ੍ਰੇਸ਼ਨ ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ, ਉਹਨਾਂ ਨੂੰ ਆਰਬਿਟ੍ਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ। ਬਟ ਇਹ ਨਾ ਕਹਿਣ ਵੀ ਅਸੀਂ ਰੱਦ ਕਰ ਦਿਆਂਗੇ, ਇਹ ਧਮਕੀ ਨਾ ਦੇਣ, because ਜਨਤਾ ਹੈ, ਜਨਤਾ ਉਹਨਾਂ ਨੂੰ ਲੱਗਦਾ ਹੈ, ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ। ਉਹਨੂੰ ਲੱਗਦਾ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰ।
ਬੀਜੇਪੀ ਨੇਤਾ ਹਰਜੀਤ ਗਰੇਵਾਲ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਪੂਰੇ ਮਾਮਲੇ ਦੇ ਵੱਲ ਧਿਆਨ ਦੇਣ, ਪੰਜਾਬ ਤਰੱਕੀ ਕਿਵੇਂ ਕਰੇਗਾ? ਆਮ ਆਦਮੀ ਪਾਰਟੀ ਕਦੇ ਵੀ ਆਪਣੀ ਗਲਤੀ ਨੂੰ ਸਵੀਕਾਰ ਨਹੀਂ ਕਰਦੀ।
केंद्रीय मंत्री Nitin Gadkari जी ने एक पत्र लिखा है पंजाब के मुख्यमंत्री को कि भाई, पंजाब में लॉ एंड ऑर्डर की सिचुएशन ठीक नहीं, हमारे नेशनल हाईवे अथॉरिटी के अधिकारियों को धमकियां मिल रही हैं और दूसरा उनके लिए जो ज़मीन एक्वायर करनी है रोड्स के लिए, आठ प्रोडक्ट प्रोजेक्ट चौदह हज़ार करोड़ के करीब हैं और वो रुके हुए हैं। ये पंजाब की तरक्की भी रुक रही है और पंजाब की व्यवस्था पे ये प्रश्न चिन्ह है। कभी नहीं हुआ ऐसा। ये मुख्यमंत्री जी को हमारी प्रार्थना है कि पंजाब के भले के लिए आपकी सरकार को परफॉर्म करना है, आप इसमें खुद ध्यान दे के इसको करवाएं। ये इतनी देर से लंबित प्रोजेक्ट नहीं रहने चाहिए और इसके लिए मैं समझता हूं कि ये पंजाब विकास कैसे करेगा, तरक्की कैसे करेगा, ये सोचने वाली बात है। बड़ी बुरी बात है ये और ऐसा नहीं होना चाहिए। पंजाब के लोगों को पंजाब सरकार जवाबदेह है। आम आदमी पार्टी का यही तरीका है कि वो अक्यूज हमें करेंगे, अक्यूज दूसरों को करेंगे, खुद की गलती को कभी नहीं मानेंगे। लोकतंत्र में ये अपनी गलती में सुधार करना प्रशासनिक कार्यों में जरूरी होता है।